ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬਖਸ਼ੀ ਹੋਈ ਗੁਰਫਤਿਹ ਦੀ ਸਾਂਝ ਪਾਈਏ।
ਕੋਈ ਰਸਨਾ ਵਾਂਝੀ ਨਾ ਰਹਿ ਜਾਏ।
ਸਾਰੇ ਗੱਜ ਕੇ ਆਖੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਉਹਨਾਂ ਸਿੰਘਾਂ ਸਿੰਘਣੀਆਂ ਦੀ ਗੱਲ ਕਰਨ ਜਾ ਰਹੇ ਹਾਂ ਜੋ ਨਾ ਕਦੇ ਜਾਬਰ ਅੱਗੇ, ਨਾ ਕਦੇ ਸਮੇਂ ਦੀ ਹਕੂਮਤ ਅੱਗੇ ਅਤੇ ਨਾ ਹੀ ਕਦੇ ਔਰੰਗਜ਼ੇਬ ਅੱਗੇ ਝੁਕੇ ਹਨ। ਉਹ ਤਾਂ ਕੇਵਲ ਗੁਰੂ ਸਾਹਿਬ ਜੀ ਸਮਰਪਿਤ ਨੇ। ਆਓ ਅੱਜ ਉਹਨਾਂ ਸਮੂਹ ਸ਼ਹੀਦ ਸਿੰਘਾਂ ਨੂੰ ਇੱਕ ਵਿਸ਼ੀ ਰਾਹੀਂ ਹੈ ਇਉਂ ਯਾਦ ਕਰੀਏ।
ਉਹ ਵਾਸੀ ਪੁਰੀ ਆਨੰਦਾਂ ਦਾ, ਹੱਕ ਸੱਚ ਦੇ ਰਾਹ ਦਾ ਰਾਹੀ ਏ। ਇੱਕ ਮਾਲਾ ਤੇਗ ਸੀ ਹੱਥ ਦੂਜੇ, ਉਹ ਸੰਤ ਦੇ ਨਾਲ ਸਿਪਾਹੀ ਏ।
ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਕੋਈ ਪਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ, ਉਹ ਕਦੇ ਮੌਤ ਤੋਂ ਡਰਦੇ ਨਹੀਂ।
ਉਹ ਵਾਸੀ ਪੁਰੀ ਆਨੰਦਾਂ ਦਾ, ਹੱਕ ਸੱਚ ਦੇ ਰਾਹ ਦਾ ਰਾਹੀ ਏ। ਇੱਕ ਮਾਲਾ ਤੇਗ ਸੀ ਹੱਥ ਦੂਜੇ, ਉਹ ਸੰਤ ਦੇ ਨਾਲ ਸਿਪਾਹੀ ਏ।
ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਕੋਈ ਪਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ, ਉਹ ਕਦੇ ਮੌਤ ਤੋਂ ਡਰਦੇ ਨਹੀਂ।
ਉਹਨੇ ਪਾ ਪਤਾਸੇ ਪਾਣੀ ਵਿੱਚ ਸੀ ਬੋਲ ਇਲਾਹੀ ਘੋਲ ਦਿੱਤੇ। ਉਹਨੇ ਜ਼ੁਰਤ ਮਿਲਾ ਕੇ ਖੰਡੇ ਦੀ ਸੀ ਮਰਦ ਵਿਲੱਖਣ ਟੋਲ ਦਿੱਤੇ।
ਜਿਨ੍ਹਾਂ ਸੀਸ ਦਿੱਤਾ ਗੁਰੂ ਆਪਣੇ ਨੂੰ, ਉਹ ਥਾਂ ਥਾਂ ਤੇ ਸਿਰ ਧਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ, ਉਹ ਕਦੇ ਮੌਤ ਤੋਂ ਡਰਦੇ ਨਹੀਂ।
ਕਦੇ ਸਰਸਾਂ ਨੇ, ਕਦੇ ਗੜੀਆਂ ਨੇ, ਕਦੇ ਸਰਸਾਂ ਨੇ, ਕਦੇ ਗੜੀਆਂ ਨੇ, ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ ਸਾਡੀਆਂ ਲੀਹਾਂ ਨੇ।
ਜਿਨ੍ਹਾਂ ਮਾਣੇ ਸੱਥੜ ਯਾਰ ਦੇ ਅੱਖ ਖੇੜਿਆਂ ਵਾਲੇ ਉਹ ਕਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ, ਉਹ ਕਦੇ ਮੌਤ ਤੋਂ ਡਰਦੇ ਨਹੀਂ।
ਇਹ ਦਾਨੀ ਕਵੀ ਤਪਸਵੀ ਨੇ, ਇਹ ਤਿਆਗੀ ਸਭ ਕੁਝ ਵਾਰ ਦਿੰਦੇ। ਇਹ ਤੇਗ ਦੇ ਤਨੀ ਤਾਂ ਉੱਤਮ ਨੇ, ਪਰ ਕਲਮ ਨਾਲ ਵੀ ਮਾਰ ਦਿੰਦੇ।
ਜੋ ਆਸ਼ਿਕ ਹੋਣ ਆਜ਼ਾਦੀਆਂ ਦੇ, ਉਹ ਕਦੇ ਗੁਲਾਮੀ ਕਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ, ਉਹ ਕਦੇ ਮੌਤ ਤੋਂ ਡਰਦੇ ਨਹੀਂ।
ਇਸ ਜੱਗ ਨੂੰ ਰੋਸ਼ਨ ਕਰਨ ਲਈ ਜਿਸ ਆਪਾ ਹੋਵੇ ਵਾਰਿਆ ਵੇ, ਤੂੰ ਉਹਦੀਆਂ ਸਿਫਤਾਂ ਕਿੰਜ ਬਹਿ ਕੇ ਕਿੰਜ ਲਿਖੇਗਾ ਮਲਪੁਰ ਵਾਲਿਆ ਵੇ।
ਜੰਗ ਜਾਰੀ ਰੱਖਦੇ ਜਿੱਤਣ ਤੱਕ, ਉਹ ਕਦੇ ਹੌਸਲੇ ਹਾਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ, ਉਹ ਕਦੇ ਮੌਤ ਤੋਂ ਡਰਦੇ ਨਹੀਂ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਸਮੂਹ ਸ਼ਹੀਦ ਸਿੰਘਾਂ ਨੂੰ ਯਾਦ ਕਰਦਿਆਂ ਜੇ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਆਪ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਘੁੱਟ ਪੀ ਕੇ ਤੇਰੇ ਪ੍ਰੇਮ ਵਾਲੇ ਬਾਟੇ ਵਿੱਚੋਂ।